ਸਮਾਂ ਵੱਟ ਕਰਦਿਆਂ ਮੈਨੂੰ 2 ਮਿੰਟ ਆਪ ਜੀ ਦੇ ਦਰਸ਼ਨ ਕਰਨ ਵਾਸਤੇ ਹੁਕਮ ਕੀਤਾ ਹੈ। ਸਾਰਿਆਂ ਤੋਂ ਪਹਿਲਾਂ ਮੈਂ ਪਰਿਵਾਰ ਨੂੰ
ਹਾਂਜੀ ਸਰ, ਸਾਹਮਣੇ ਜੀ।
ਕੇ ਖਾਲਸਾ ਜੀ, ਬੋਲੋ ਜੀ। ਹੇ ਨਿਮਾਣਿਆਂ ਦੇ ਮਾਣ ਸਤਿਗੁਰ ਜੀ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੇ ਓਟ, ਨਿਆਸਰਿਆਂ ਦੇ ਆਸਰੇ, ਹੇ ਕਿਰਪਾ ਨਿਧਾਨ, ਸਰਬ ਕਲਾ ਸਮਰੱਥ। ਪੂਰਨ ਕਰਨ ਹੋਏ ਪ੍ਰਭ ਮੇਰਾ, ਦਰ ਦੇ ਠਾਢੇ ਦਰਬਾਰ। ਤੁਝ ਬਿਨ ਸੂਰਤ ਕਰੇ ਕੋ ਮੇਰੇ, ਦਰਸ਼ਨ ਦੀਜੈ ਖੋਲ ਕਿਵਾਰ। ਮਰਿਆਦਾ ਅਨੁਸਾਰ ਪਾਤਸ਼ਾਹ ਇਹਨਾਂ ਸਮੁੱਚੇ ਦੀਵਾਨਾਂ ਦੀ ਕਾਮਯਾਬੀ ਲਈ, ਸਫਲਤਾ ਲਈ ਆਪ ਦੇ ਚਰਨਾਂ 'ਚ ਅਰਦਾਸਾਂ, ਬੇਨਤੀਆਂ ਜੋਦੜੀ ਹਨ, ਕਿਰਪਾ ਕਰਨੀ ਬਾਬਾ ਜੀ। ਆਪਣੇ ਦਰਬਾਰ 'ਚ ਸਮੂਹ ਸਾਧ ਸੰਗਤਾਂ ਦੇ ਕਰੋ ਨਿਹਾਲ, ਆਪ ਦੇ ਚਰਨ ਸ਼ਰਨ ਜੋ ਜੀ ਆਵੇ, ਸੋ ਰਾਜੀ ਆਵੇ, ਸੁਖ ਹੋਵੇ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ। ਗੁਰ ਪੂਰਾ ਭੇਟਿਓ ਵਡਭਾਗੀ, ਮਨ ਹੈ ਭਇਆ ਪਰਗਾਸਾ। ਕੋਈ ਨਾ ਪਹੁੰਚਣਿਆਰਾ ਦੂਜਾ, ਆਪਣੇ ਸਾਹਿਬ ਕਾ ਪਰਵਾਸਾ। ਗੁਰ ਪੂਰਾ।
ਭੇਟਿਓ ਵਡ ਭਾਗੀ। ਸਗਲੀ ਤਿਖਾ ਬੁਝੰਤੀਆ ਦਰ ਮਾਧੇ ਠਾਢੇ ਦਰਬਾਰ। ਤੁਝ ਬਿਨ ਸੁਰਤ ਕਰੇ ਕੋ ਮੇਰੀ, ਦਰਸ਼ਨ ਦੀਜੈ ਖੋਲ ਕਿਵਾਰ। ਤੁਝ ਬਿਨ ਸੁਰਤ ਕਰੇ ਕੋ ਮੇਰੀ, ਦਰਸ਼ਨ ਦੀਜੈ ਖੋਲ ਕਿਵਾਰ। ਤੁਝ ਬਿਨ ਸੁਰਤ ਕਰੇ ਕੋ ਮੇਰੀ, ਦਰਸ਼ਨ ਦੀਜੈ ਖੋਲ ਕਿਵਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਰਿਆ ਜਿਨ ਸਿਰਿਆ ਮੈਂ ਸਵਾਰਿਆ, ਧੰਨ ਧੰਨ ਰਾਮਦਾਸ ਗੁਰ।
ਆਜਾ ਕਰ ਆਨੰਦ ਹਮਾਰੇ, ਕੋਈ ਖਸਮ ਹਮਾਰਾ। ਨਿਰਭਉ ਭਇ ਆਧਾਰਾ। ਸਫਲ ਦਰਸ਼ਨ ਜਨ ਰਾਖੇ, ਆਪਣੀ ਪ੍ਰੀਤ ਪਿਆਰਾ।
ਤੁਹਾਨੂੰ ਸੰਬੋਧਨ ਕੀਤਾ, ਕੀ ਮੈਸੇਜ ਦੇਣਾ ਚਾਹੋਗੇ?
ਅੱਜ ਪਟਿਆਲੇ ਸ਼ਹਿਰ ਵਿੱਚ ਇੱਕ ਸਕੂਲ ਜਿਸ ਨੂੰ ਅੱਧੀ ਸਦੀ ਹੋ ਚੁੱਕੀ ਹੈ, ਸਕੂਲ ਚੱਲਦਾ ਪਲੇ ਵੇਸ ਸੀਨੀਅਰ ਸੈਕੰਡਰੀ ਸਕੂਲ, ਜਿਸ ਦੀ ਅੱਜ ਦੇ ਦਿਨ 50 ਸਾਲ ਪਹਿਲਾਂ ਆਰੰਭਤਾ ਕੀਤੀ ਗਈ ਸੀ ਕੇਵਲ ਪੰਜ ਬੱਚਿਆਂ ਦੇ ਨਾਲ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਇਹ ਸਕੂਲ ਅੱਜ 50 ਸਾਲ ਬੀਤਣ ਤੇ ਵੀ ਬਹੁਤ ਚੜ੍ਹਦੀ ਕਲਾ ਦੇ ਵਿੱਚ ਸਕੂਲ ਚੱਲ ਰਿਹਾ ਔਰ ਸਾਲ ਦਰ ਸਾਲ ਇਹਦੇ ਵਿੱਚ ਜਿਹੜੀ ਬੱਚਿਆਂ ਦੀ ਗਿਣਤੀ ਹੈ, ਪੜ੍ਹਨ ਵਾਲਿਆਂ ਦੀ ਗਿਣਤੀ ਜਿਹੜੀ ਹੈ, ਉਹ ਵਧ ਰਹੀ ਹੈ। ਔਰ ਬੜੀ ਚੰਗੀ ਗੱਲ ਹੈ, ਵਧਾਈ ਦਿੰਦਾ ਹਾਂ ਇੱਥੋਂ ਦੇ ਜਿਹੜੇ ਪ੍ਰਬੰਧਕ ਨੇ, ਜਿਹੜੇ ਸਾਰਾ ਅੱਛਾ ਪ੍ਰਬੰਧ ਕਰਦੇ ਨੇ ਔਰ ਜਿਹੜਾ ਸਕੂਲ ਹੈ, ਇਹ ਦਿਨ ਪ੍ਰਤੀ ਦਿਨ ਤਰੱਕੀ ਵਾਲੇ ਰਸਤੇ ਤੇ ਤੁਰ ਰਿਹਾ। ਬਹੁਤ ਬਹੁਤ ਸਾਰੇ ਸਟਾਫ ਨੂੰ, ਇਹਦੇ ਪ੍ਰਬੰਧਕਾਂ ਨੂੰ ਬਹੁਤ ਬਹੁਤ ਵਧਾਈ ਹੈ ਔਰ ਆਸ ਕਰਦਾ ਹਾਂ ਕਿ ਬਾਕੀ ਸਾਰੇ ਜਿਹੜੇ ਸਕੂਲ ਨੇ, ਉਹ ਵੀ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਕੇ ਤੇ ਬੱਚਿਆਂ ਨੂੰ ਆਪਣੇ ਧਰਮ ਦੇ ਨਾਲ, ਵਿਰਸੇ ਦੇ ਨਾਲ, ਆਪਣੇ ਸੱਭਿਆਚਾਰ ਦੇ ਨਾਲ ਜੋੜਨ ਦਾ ਯਤਨ ਕਰਨ।
ਸਿੰਘ ਸਾਹਿਬ, ਤੁਸੀਂ ਗੱਲ ਕੀਤੀ ਹੈ ਵਿਦੇਸ਼ਾਂ ਦੀ, ਜਿਹੜੇ ਨੌਜਵਾਨ ਜਾ ਰਹੇ, ਖਾਸ ਤੌਰ ਤੇ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਪਹਿਲਾਂ ਵੀ ਜ਼ਿਕਰ ਕੀਤਾ ਤਾਂ ਸਾਡੀ ਧੀਆਂ ਭੈਣਾਂ ਜਾਂਦੀਆਂ ਨੇ, ਉੱਥੇ ਭਾਂਡੇ ਮਾਂਜਦੀਆਂ ਨੇ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਆਈਲੈਟਸ ਸੈਂਟਰ ਖੋਲ੍ਹੇ ਹੋਏ ਨੇ, ਵਿਦੇਸ਼ਾਂ ਦੇ ਵਿੱਚ ਜਾ ਰਹੇ ਹੋ? ਥੋੜ੍ਹੀ ਜਿਹੜੀ ਸਟੇਜ ਦੇ ਉੱਪਰ ਜਾਣਕਾਰੀ ਸਾਂਝੀ ਕੀਤੀ ਹੈ, ਵਿਸਤਾਰ ਥੋੜ੍ਹੀ ਜਾਣਕਾਰੀ ਸਾਂਝੀ ਕਰ ਦਿਓ।
ਵਿਦੇਸ਼ਾਂ ਦੇ ਵਿੱਚ ਜਾਣਾ ਕੋਈ ਗੁਨਾਹ ਨਹੀਂ ਹੈ। ਵਿਦੇਸ਼ ਵਿੱਚ ਜਾਣਾ, ਜੇ ਮੰਨ ਲਓ ਕਿ ਮੈਂ ਕਹਾਂ ਕਿ ਮੇਰੇ ਬੱਚੇ ਵੀ ਬਾਹਰ ਨੇ, ਇਹ ਨਹੀਂ ਹੈ ਕਿ ਬੱਚੇ ਬਾਹਰ ਨਾ ਜਾਣ, ਬੱਚੇ ਬਾਹਰ ਜ਼ਰੂਰ ਜਾਣ, ਪਰ ਜ਼ਿਆਦਾਤਰ ਜੋ ਸੁਣਨ ਵਿੱਚ ਆ ਰਿਹਾ ਕਿ ਬੱਚੇ ਬਾਹਰ ਵਿਦੇਸ਼ਾਂ ਦੇ ਵਿੱਚ ਕੰਮ ਕਾਰ ਦੀ ਬੜੀ ਘਾਟ ਹੈ ਔਰ ਡਿਪਰੈਸ਼ਨ ਦੇ ਵਿੱਚ ਨੇ ਬੱਚੇ, ਪੈਸਿਆਂ ਦੀ ਪੂਰਤੀ ਨਹੀਂ ਹੋ ਰਹੀ, ਫੀਸਾਂ ਅਦਾ ਨਹੀਂ ਕਰ ਰਹੇ, ਕਿਰਾਏ ਨਹੀਂ ਨਿਕਲ ਰਹੇ। ਸਾਡੇ ਬੱਚੇ ਕਿਸੇ ਗੱਲੋਂ ਪਰੇਸ਼ਾਨ ਨਾ ਹੋਣ, ਬੱਚੇ ਭੇਜੋ, ਪਰ ਬਹੁਤ ਸੋਚ ਸਮਝ ਕੇ ਤੇ ਬੜੇ ਢੁਕਵੇਂ ਸਮੇਂ ਤੱਕ ਸਾਨੂੰ ਆਪਣੇ ਬੱਚਿਆਂ ਨੂੰ ਜਿਹੜਾ ਬਾਹਰ ਭੇਜਣਾ ਚਾਹੀਦਾ।
ਸਰਕਾਰਾਂ ਨੂੰ ਖਾਸ ਤੌਰ ਤੇ ਕੀ ਕਹਿਣਾ ਚਾਹੁੰਦੇ ਹੋ ਕਿ ਆਈਲੈਟਸ ਸੈਂਟਰ ਬੜੇ ਖੋਲ੍ਹੇ ਹੋਏ ਨੇ, ਪਰ ਦੋ ਨੰਬਰ ਦੇ ਵਿੱਚ ਲੋਕ ਜਾਂਦੇ ਨੇ, ਹਾਲਾਤ ਇੱਦਾਂ ਦੇ ਹੋਏ ਨੇ, ਪਰਿਵਾਰ ਫਿਰ ਆਪਣੀ ਜ਼ਮੀਨ ਵੇਚ ਦਿੰਦਾ ਹੈ। ਸਰਕਾਰ ਵੀ ਇਸ ਬਾਰੇ ਕੋਈ ਲੱਗਦਾ ਵੀ ਸੁਚੇਤ ਹੋਣੀ ਚਾਹੀਦੀ ਹੈ ਵੀ ਚੰਗੇ ਜਿਹੜੇ ਨੇ ਆਈਲੈਟਸ ਸੈਂਟਰ ਖੋਲ੍ਹਣ, ਆਪਣੇ ਪੱਧਰ ਤੇ ਜਿਹੜੀ ਹੈ ਉਹ ਲੋਕਾਂ ਨੂੰ ਭੇਜਣ।
ਆਈਲੈਟਸ ਸੈਂਟਰ, ਜਿੱਥੋਂ ਤੱਕ ਮੇਰਾ ਖਿਆਲ ਹੈ ਕਿ ਇਹਨਾਂ ਨੂੰ ਇੱਕ ਰਜਿਸਟ੍ਰੇਸ਼ਨ ਨੰਬਰ ਵੀ ਮਿਲਦਾ ਸਰਕਾਰ ਵੱਲੋਂ, ਕਿ ਉਹ ਰਜਿਸਟਰਡ ਹੁੰਦੇ ਆ ਜਿਹੜੇ ਆਈਲੈਟਸ ਸੈਂਟਰ ਚਲਾ ਸਕਦੇ ਆ। ਪਰ ਸਰਕਾਰਾਂ ਨੂੰ ਵੀ ਧਿਆਨ, ਪ੍ਰਸ਼ਾਸਨਾਂ ਨੂੰ ਵੀ ਧਿਆਨ ਰੱਖਣਾ ਚਾਹੀਦਾ ਕਿ ਜਿਹੜੇ ਚੰਗੇ ਸੈਂਟਰ ਨੇ, ਜਿਹੜੇ ਸਹੀ ਕੰਮ ਕਰਦੇ ਨੇ, ਕਿਸੇ ਨਾਲ ਕਿਸੇ ਪ੍ਰਕਾਰ ਦੀ ਕੋਈ ਠੱਗੀ ਨਾ ਹੋਵੇ, ਉਹੋ ਜਿਹੇ ਜਿਹੜੇ ਸੈਂਟਰ ਨੇ ਉਹ ਹੋਂਦ ਵਿੱਚ ਲਿਆਂਦੇ ਜਾਣ ਔਰ ਬਿਲਕੁਲ ਜਿਹੜਾ ਜੈਨੂਅਨ ਬੱਚੇ ਸਹੀ ਤਰੀਕੇ ਦੇ ਨਾਲ ਜਿਹੜਾ ਉਹ ਬਾਹਰ ਪ੍ਰਵਾਸ ਕਰਨ।
ਠੀਕ ਹੈ।
ਸਰ, ਦੱਸੋ ਅੱਜ ਇਵੈਂਟ ਬਾਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Myself Doctor Rajdeep Singh, Chairman, Playway Senior Secondary School, Patiala. ਬੜੀ ਖੁਸ਼ੀ ਹੈ ਮੈਨੂੰ ਤੁਹਾਡੇ ਸਾਰਿਆਂ ਨਾਲ ਸਾਂਝਾ ਕਰਦੇ ਹੋਏ ਕਿ ਅੱਜ ਅਸੀਂ ਸਕੂਲ ਦੇ ਵਿੱਚ ਗੋਲਡਨ ਜੁਬਲੀ, 50 ਸਾਲ ਜਿਹੜੇ ਕਿ ਸਕੂਲ ਨੂੰ ਕੰਪਲੀਟ ਹੋ ਗਏ, ਉਸ ਨੂੰ ਸੈਲੀਬ੍ਰੇਟ ਕਰ ਰਹੇ ਹਾਂ ਔਰ ਗੁਰਮਤਿ ਦਾ ਓਟ ਸਹਾਰਾ ਲੈ ਕੇ, ਗੁਰੂ ਘਰ ਦਾ ਓਟ ਸਹਾਰਾ ਲੈ ਕੇ ਅਸੀਂ ਇਹਨੂੰ ਸੈਲੀਬ੍ਰੇਟ ਕਰ ਰਹੇ ਹਾਂ, ਜਿਹਦੇ ਵਿੱਚ ਅਖੰਡ ਪਾਠ ਸਾਹਿਬ ਦੀ ਅੱਜ ਸਮਾਪਤੀ ਹੋਈ ਤੇ ਕੀਰਤਨ ਦਰਬਾਰ ਲੱਗੇ ਤੇ ਸੰਗਤਾਂ ਹੁੰਮ ਹੁਮਾ ਕੇ ਆਈਆਂ। ਮੈਨੂੰ ਬੜੀ ਖੁਸ਼ੀ ਔਰ ਮੈਂ ਬੜਾ ਥੈਂਕਫੁਲ ਹਾਂ ਸਾਰੇ ਸਿੰਘ ਸਾਹਿਬ ਦਾ, ਸਾਰੇ ਡੈਲੀਗੇਟਸ ਦਾ, ਜਿਨ੍ਹਾਂ ਨੇ ਅੱਜ ਸਾਡੇ ਫੰਕਸ਼ਨ ਵਿੱਚ ਇੱਥੇ ਆਏ ਔਰ ਮੱਥਾ ਟੇਕਿਆ, ਅਰਦਾਸਾਂ ਕੀਤੀਆਂ ਔਰ ਉਸ ਤੋਂ ਬਾਅਦ ਲੰਗਰ ਛਕਿਆ ਔਰ ਸਾਡੇ ਨਾਲ ਸਾਡੀ ਖੁਸ਼ੀ ਸਾਂਝੀ ਕੀਤੀ। Thank you.
ਕਿਹੜੇ ਕਿਹੜੇ ਸਿੰਘ ਸਾਹਿਬਾਨ ਆਏ ਸੀ?
ਭਾਈ ਸਾਹਿਬ ਭਾਈ ਰਘਵੀਰ ਸਿੰਘ ਜੀ, ਜਥੇਦਾਰ ਭਾਈ ਸਾਹਿਬ ਭਾਈ ਰਘਵੀਰ ਸਿੰਘ ਜੀ ਅਕਾਲ ਤਖਤ ਸਾਹਿਬ ਤੋਂ, ਰਣਜੀਤ ਸਿੰਘ ਜੀ ਭਾਈ ਸਾਹਿਬ ਬੰਗਲਾ ਸਾਹਿਬ ਤੋਂ, ਭਾਈ ਸਾਹਿਬ ਭਾਈ ਸੁਲਤਾਨ ਸਿੰਘ ਜੀ ਆਪਣਾ ਅਨੰਦਪੁਰ ਸਾਹਿਬ ਤੋਂ। ਇਸ ਤਰ੍ਹਾਂ ਬਹੁਤ ਸੰਗਤ ਜਿਹੜੀ ਹੈ ਉਹ ਭਾਈ ਸਾਹਿਬ ਪ੍ਰਨਾਮ ਸਿੰਘ ਜੀ ਔਰ ਪਟਿਆਲੇ ਦੇ ਸਾਰੇ ਗੁਰਦੁਆਰਿਆਂ ਦੇ ਗ੍ਰੰਥੀ ਸਿੰਘ, ਸਭ ਨੇ ਆ ਕੇ ਸਾਨੂੰ ਅਸੀਸਾਂ ਵੀ ਦਿੱਤੀਆਂ ਔਰ ਗੁਰੂ ਮਹਾਰਾਜ ਤੋਂ ਅਸੀਸਾਂ ਲਿੱਤੀਆਂ।
ਇਹ ਓਪਨ ਸੱਦਾ ਸੀਗਾ ਜੀ, ਸਾਰਿਆਂ ਨੂੰ ਓਪਨ ਸੱਦਾ ਸੀਗਾ ਜੀ ਜਿਹੜਾ?
ਨਹੀਂ ਜੀ, ਸਕੂਲ ਵੱਲੋਂ ਇਨਵੀਟੇਸ਼ਨ ਸੀ, ਸਕੂਲ ਦਾ ਇਹ ਪਰਸਨਲ ਪ੍ਰੋਗਰਾਮ ਸੀਗਾ, ਲੇਕਿਨ ਸੰਗਤ ਰੂਪ ਚ ਕੋਈ ਵੀ ਆਏ ਤਾਂ ਉਹ ਤਾਂ ਅੱਛਾ ਹੀ ਹੈ ਜੀ।